Two, one, live.
ਵੱਡੀ ਖਬਰ ਡੇਰਾ ਮੁਖੀ ਰਾਮ ਰਹੀਮ ਨਾਲ ਜੁੜੀ ਹੋਈ ਹੈ। ਡੇਰਾ ਮੁਖੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਸੁਪਰੀਮ ਕੋਰਟ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਕਤਲਕਾਂਡ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਅਤੇ ਇਸ ਦੇ ਸੰਬੰਧੀ ਹੁਣ ਜਾਂਚ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਸੁਪਰੀਮ ਕੋਰਟ ਨੇ ਇਸ ਸਾਰੇ ਮਾਮਲੇ ਦਾ ਜਿਹੜਾ ਨੋਟਿਸ ਜਾਰੀ ਕਰਕੇ ਜਾਂਚ ਇਸ ਤੇ ਜਿਹੜੀ ਆ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੋ ਰਣਜੀਤ ਸਿੰਘ ਕਤਲਕਾਂਡ ਸੀਗਾ, ਉਸ ਵਿੱਚ ਸਜ਼ਾ ਸੁਣਾਈ ਜਾਂਦੀ ਹੈ ਰਾਮ ਰਹੀਮ ਨੂੰ ਅਤੇ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਪਰ ਬੀਤੀ ਅਠਾਈ ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਜਾਂਦਾ ਤੇ ਫੈਸਲੇ ਨੂੰ ਉਲਟ ਫੇਰ ਕਰ ਦਿੱਤਾ ਜਾਂਦਾ, ਯਾਨੀ ਕਿ ਸੀਬੀਆਈ ਅਦਾਲਤ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਸ ਨੂੰ ਉਲਟਾਇਆ ਗਿਆ ਸੀ ਹਾਈ ਕੋਰਟ ਵੱਲੋਂ ਅਤੇ ਬਰੀ ਕੀਤਾ ਗਿਆ ਸੀ ਡੇਰਾ ਸਿਰਸਾ ਮੁਖੀ ਰਾਮ ਰਹੀਮ ਅਤੇ ਉਹਨਾਂ ਨਾਲ ਚਾਰ ਦੋਸ਼ੀਆਂ ਨੂੰ ਵੀ ਬਰੀ ਕਰ ਦਿੱਤਾ ਗਿਆ ਸੀ। ਇਸ ਦੇ ਸੰਬੰਧੀ ਜਿਹੜੀ ਜਾਂਚ, ਜਿਹੜੀ ਇੱਕ ਪਟੀਸ਼ਨ ਹੈ, ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਤੇ ਸੁਪਰੀਮ ਕੋਰਟ ਇਸ ਪਟੀਸ਼ਨ ਤੇ ਹੁਣ ਜਿਹੜਾ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਹੁਣ ਐਕਸ਼ਨ ਲੈ ਲਿਆ ਹੈ ਤੇ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਂ ਗਾਂਵ ਵਿੱਚ ਜਿਹੜਾ ਕੁਲਿਆਣ ਪਿੰਡ ਵਿੱਚ ਜਿਹੜੀ ਆ ਉਹ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਡੇਰਾ ਦੇ ਜਿਹੜਾ ਮੈਨੇਜਰ ਸੀਗਾ ਰਣਜੀਤ ਸਿੰਘ, ਤਾਂ ਉਸ ਦੇ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਜਾਂਚ ਕਰ ਰਹੀ ਸੀ। ਤਾਂ ਸੀਬੀਆਈ ਵੱਲੋਂ ਬੀਤੇ ਸਮੇਂ ਦਰਮਿਆਨ ਹੀ ਸਜ਼ਾ ਸੁਣਾਈ ਜਾਂਦੀ ਆ ਅਤੇ ਇਸ ਸਜ਼ਾ ਦੇ ਮਾਮਲੇ 'ਚ ਹਾਈ ਕੋਰਟ ਪਹੁੰਚਦੇ ਨੇ ਡੇਰਾ ਮੁਖੀ ਦੇ ਜਿਹੜੇ ਸਾਥੀ ਸੀ ਜਾਂ ਡੇਰਾ ਮੁਖੀ ਦੇ ਵਕੀਲ। ਤਾਂ ਹਾਂ ਹਾਈ ਕੋਰਟ ਵਿੱਚ ਬੀਤੇ ਅਠਾਈ ਮਈ ਨੂੰ, ਦੋ ਹਜ਼ਾਰ ਚੌਵੀ ਦੀ ਅਠਾਈ ਮਈ ਨੂੰ ਫੈਸਲਾ ਆਉਂਦਾ ਹੈ ਹਾਈ ਕੋਰਟ ਦਾ ਅਤੇ ਬਰੀ ਜਿਹੜਾ ਡੇਰਾ ਮੁਖੀ ਨੂੰ ਕੀਤਾ ਜਾਂਦਾ ਹੈ ਅਤੇ ਉਹਨਾਂ ਸਮੇਤ ਜਿਹੜੇ ਚਾਰ ਜਣਿਆਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਪੀੜਤਾਂ ਵੱਲੋਂ। ਤਾਂ ਇਸ ਤੇ ਹੁਣ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਤੇ ਇਸ ਦੇ ਲਈ ਨੋਟਿਸ ਜਾਰੀ ਕਰਕੇ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਹ ਰਣਜੀਤ ਸਿੰਘ ਜਿਹੜਾ ਕਿ ਮੈਨੇਜਰ ਹੈ, ਦੱਸਿਆ ਜਾਂਦਾ ਹੈ ਕਿ ਡੇਰਾ ਮੁਖ ਡੇਰਾ ਵਿੱਚ ਉਸ ਸਮੇਂ ਮੈਨੇਜਰ ਸੀ ਅਤੇ ਇੱਕ ਗੁੰਮਨਾਮ ਚਿੱਠੀ ਹੋਈ ਸੀ, ਯਾਨੀ ਕਿ ਇੱਕ ਜਿਹੜੀ ਚਿੱਠੀ ਗੁੰਮ ਹੋਈ ਸੀ ਉਸ ਨੂੰ ਉਹ ਜਦੋਂ ਸਾਹਮਣੇ ਆਂਦੀ ਹੈ ਤਾਂ ਉਸ ਦੇ ਦੋਸ਼ ਹੈ ਜਿਹੜੇ ਰਣਜੀਤ ਸਿੰਘ ਤੇ ਲੱਗਦੇ ਆ ਅਤੇ ਉਸ ਚਿੱਠੀ ਵਿੱਚ ਵੱਡੇ ਖੁਲਾਸੇ ਹੋਏ ਸੀ ਕਿ ਕਿਵੇਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਬਹਿਗਲਾ ਕੇ ਉਹਨਾਂ ਦੇ ਨਾਲ ਜਿਹੜੇ ਆ ਗਲਤ ਜਿਹੜੇ ਆ ਕੰਮ ਕੀਤੇ ਜਾਂਦੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜਾ ਵੱਡਾ ਐਕਸ਼ਨ ਹੁੰਦਾ, ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਵੱਡਾ ਕਤਲ ਕਾਂਡ ਹੁੰਦਾ ਦਸ ਜੁਲਾਈ ਦੋ ਹਜ਼ਾਰ ਦੋ ਨੂੰ। ਤਾਂ ਦੋ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਣ ਪਿੰਡ ਵਿੱਚ ਜਿਹੜੀ ਆ ਗੋਲੀ ਮਾਰੀ ਜਾਂਦੀ ਆ ਰਣਜੀਤ ਸਿੰਘ ਨੂੰ, ਅਤੇ ਰਣਜੀਤ ਸਿੰਘ ਦੇ ਮਾਮਲੇ ਵਿੱਚ ਹੀ ਜਿਹੜੀ ਆ ਸੁਪਰੀਮ ਜਿਹੜਾ ਇਹ ਮਾਮਲਾ ਜਿਹੜਾ ਜਿਹੜਾ ਕੋਰਟ ਵਿੱਚ ਪਹੁੰਚਦਾ ਅਤੇ ਕੋਰਟ ਵਿੱਚ ਜਾਣ ਤੋਂ ਪਹਿਲਾਂ ਹੀ ਜਿਹੜੇ ਆ ਇਸ ਦੇ ਪੀੜਤ ਸਨ, ਉਹਨਾਂ ਵੱਲੋਂ ਜਿਹੜੇ ਰਣਜੀਤ ਸਿੰਘ ਦੇ ਸਮਰਥਕ ਸਨ ਜਾਂ ਪਰਿਵਾਰਕ ਮੈਂਬਰ ਸਨ, ਉਹਨਾਂ ਵੱਲੋਂ ਸੀਬੀਆਈ ਦੀ ਮੰਗ ਕੀਤੀ ਜਾਂਦੀ ਹੈ ਕਿ ਸੀਬੀਆਈ ਦੀ ਜਾਂਚ ਕੀਤੀ ਜਾਵੇ, ਸੀਬੀਆਈ ਵੱਲੋਂ ਜਾਂਚ ਕਰਕੇ ਇਸ ਦਾ ਜਿਹੜਾ ਅਸਲ ਸੱਚ ਜਿਹੜਾ ਸਾਹਮਣੇ ਲਿਆਂਦਾ ਜਾਵੇ। ਤਾਂ ਸੀਬੀਆਈ ਵੱਲੋਂ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾਂਦੀ ਆ ਅਤੇ ਇਸ ਦੇ ਚੱਲਦਿਆਂ ਹੀ ਜਾਂਚ ਪੜਤਾਲ ਹੁੰਦੀ ਹੈ ਤੇ ਜਾਂਚ ਪੜਤਾਲ ਵਿੱਚ ਸਾਹਮਣੇ ਆਉਂਦਾ ਹੈ ਕਿ ਡੇਰਾ ਸਿਰਸਾ ਮੁਖੀ ਅਤੇ ਚਾਰ ਹੋਰ ਇਸ ਮਾਮਲੇ ਵਿੱਚ ਦੋਸ਼ੀ ਨੇ। ਤਾਂ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤਾਂ ਇਸੇ ਸਜ਼ਾ ਦੇ ਮਾਮਲੇ ਵਿੱਚ ਡੇਰਾ ਦੇ ਜਿਹੜੇ ਵਕੀਲ ਸੀ, ਡੇਰਾ ਸਿਰਸਾ ਮੁਖੀ ਦੇ ਵਕੀਲ ਸਨ, ਉਹ ਹਾਈ ਕੋਰਟ ਪਹੁੰਚਦੇ ਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਾਈ ਜਾਂਦੀ ਹੈ, ਪਟੀਸ਼ਨ ਪਾਈ ਜਾਂਦੀ ਹੈ। ਤਾਂ ਉਸ ਤੇ ਹਾਈ ਕੋਰਟ ਦਾ ਫੈਸਲਾ ਬੀਤੀ ਅਠਾਈ ਮਈ ਨੂੰ ਆਉਂਦਾ ਹੈ ਅਤੇ ਅਠਾਈ ਮਈ ਨੂੰ ਫੈਸਲਾ ਜਿਹੜਾ ਪਲਟ ਦਿੱਤਾ ਜਾਂਦਾ ਹੈ। ਤਾਂ ਸੀਬੀਆਈ ਅਦਾਲਤ ਦਾ ਫੈਸਲਾ ਜਿਹੜਾ ਉਹ ਪਲਟਿਆ ਜਾਂਦਾ ਹੈ ਤੇ ਹਾਈ ਕੋਰਟ ਉਸ ਮਾਮਲੇ 'ਚ ਬਰੀ ਹੈ ਜਿਹੜਾ ਉਹ ਰਾਮ ਰਹੀਮ ਨੂੰ ਕਰ ਦਿੱਤਾ ਜਾਂਦਾ ਹੈ ਤੇ ਚਾਰ ਹੋਰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਬਰੀ ਕੀਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜੇ ਪੀੜਤ ਨੇ, ਜਿਹੜਾ ਰਣਜੀਤ ਸਿੰਘ ਦਾ ਪਰਿਵਾਰ ਹੈ, ਉਹ ਸੁਪਰੀਮ ਕੋਰਟ ਪਹੁੰਚਦਾ ਤੇ ਸੁਪਰੀਮ ਕੋਰਟ ਵਿੱਚ ਜਿਹੜੀ ਆ ਪਟੀਸ਼ਨ ਦਾਇਰ ਹੁੰਦੀ ਹੈ। ਤਾਂ ਅਠਾਈ ਮਈ ਤੋਂ ਲਾ ਕੇ ਹੁਣ ਤੱਕ ਦਾ ਸਮਾਂ ਜਿਹੜਾ ਪਟੀਸ਼ਨ ਜਿਹੜੀ ਆ ਦਾਇਰ ਹੋਈ ਆ ਉਸ ਦੇ ਸਮੇਂ ਦਰਮਿਆਨ ਹੀ, ਅਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਸੁਪਰੀਮ ਕੋਰਟ ਇਸ ਮਾਮਲੇ ਦੀ ਹੁਣ ਖੁਦ ਜਾਂਚ ਕਰੇਗਾ ਤੇ ਮੁਸ਼ਕਲਾਂ ਡੇਰਾ ਮੁਖੀ ਰਾਮ ਰਹੀਮ ਦੀਆਂ ਵੱਧ ਸਕਦੀਆਂ ਨੇ। ਤਾਂ ਸੌਦਾ ਸਾਧ ਮੰਨਿਆ ਜਾਂਦਾ ਹੈ ਅਤੇ ਜੋ ਵੱਖ-ਵੱਖ ਜਿਹੜੇ ਦੋਸ਼ ਲੱਗੇ ਉਹਨਾਂ ਤੇ ਕਿ ਕਿਵੇਂ ਸਾਧਵੀਆਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ ਅਤੇ ਵੀਹ ਸਾਲ ਦੀ ਜਿਹੜੀ ਸਜ਼ਾ ਤੱਕ ਉਸ ਨੂੰ ਇਸ ਜਿਹੜਾ ਰੇਪ ਕੇਸ ਆ ਉਸ ਵਿੱਚ ਹੋਈ ਵੀ ਆ। ਤੇ ਉਸੇ ਦੇ ਚੱਲਦੇ ਜੇਕਰ ਦੇਖਿਆ ਜਾਵੇ ਕਿ ਮਾਮਲਾ ਇੱਕ ਜਿਹੜਾ ਹੱਤਿਆ ਦਾ ਵੀ ਹੁੰਦਾ, ਕਤਲਕਾਂਡ ਦਾ ਵੀ ਹੁੰਦਾ ਹੈ, ਜੋ ਕਿ ਰਣਜੀਤ ਸਿੰਘ ਕਤਲਕਾਂਡ ਮਾਮਲਾ ਹੈ, ਉਹ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਵਾਪਰਦਾ ਹੈ ਅਤੇ ਉਸੇ ਮਾਮਲੇ ਨੂੰ ਲੈ ਕੇ ਹੀ ਸੀਬੀਆਈ ਅਦਾਲਤ ਵੱਲੋਂ ਸਜ਼ਾ ਜਿਹੜੀ ਆ ਰਾਮ ਰਹੀਮ ਨੂੰ ਸੁਣਾਈ ਜਾਂਦੀ ਹੈ। ਪਰ ਸਜ਼ਾ ਦੇ ਖਿਲਾਫ ਹਾਈ ਕੋਰਟ ਪਹੁੰਚਦਾ ਹੈ ਰਾਮ ਰਹੀਮ ਅਤੇ ਰਾਮ ਰਹੀਮ ਨੂੰ ਵੱਡੀ ਰਾਹਤ ਹੈ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਜਾਂਦੀ ਹੈ ਤੇ ਬਰੀ ਜਿਹੜਾ ਕਰਾਰ ਦਿੱਤਾ ਜਾਂਦਾ ਹੈ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ। ਤੇ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ, ਤਾਂ ਸੁਪਰੀਮ ਕੋਰਟ ਇਸ ਮਸਲੇ ਤੇ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਜਾਂਚ ਦੇ ਹੁਕਮ ਕਰ ਦਿੱਤੇ ਨੇ। ਤਾਂ ਜਾਂਚ ਜਿਹੜੇ ਉਹ ਸੁਪਰੀਮ ਕੋਰਟ ਖੁਦ ਕਰੇਗਾ ਅਤੇ ਇਸ ਤੇ ਆਉਣ ਵਾਲੇ ਦਿਨਾਂ ਵਿੱਚ ਰਾਮ ਰਹੀਮ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਦੇ ਮਾਮਲੇ ਵਿੱਚ ਜਿਹੜੇ ਆ ਜੇਲ੍ਹ ਕੱਟ ਰਿਹਾ। ਤਾਂ ਦੋ ਹਜ਼ਾਰ ਸਤਾਰਾਂ ਵਿੱਚ ਦੇਖਿਆ ਸੀ ਕਿ ਕਿਵੇਂ ਪੰਚਕੁਲਾ ਵਿੱਚ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਅਤੇ ਸਜ਼ਾ ਸੁਣਾਈ ਜਾਂਦੀ ਹੈ ਕਿ ਕੀ ਮਾਹੌਲ ਹੁੰਦਾ ਉਸ ਸਮੇਂ, ਤਾਂ ਕਿਵੇਂ ਜਿਹੜੇ ਆ ਡੇਰਾ ਪ੍ਰੇਮੀਆਂ ਵੱਲੋਂ ਪਥਰਾਅ ਕੀਤਾ ਜਾਂਦਾ ਹੈ ਅਤੇ ਅੱਗੋਂ ਜਿਹੜਾ ਮੌਕੇ ਤੇ ਪੈਰਾਮਿਲਟਰੀ ਫੋਰਸ ਲੱਗੀ ਸੀ ਤਾਂ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੀਆਂ ਜਾਂਚਾਂ ਚੱਲ ਰਹੀਆਂ ਨੇ ਤੇ ਜਾਂਚ ਪੜਤਾਲ ਹੈ, ਵੱਖ-ਵੱਖ ਫੈਸਲੇ ਵੀ ਆ ਰਹੇ ਨੇ। ਤਾਂ ਰਾਮ ਰਹੀਮ ਦੇ ਪੱਖ 'ਚ ਵੱਡਾ ਫੈਸਲਾ ਉਦੋਂ ਆਇਆ ਜਦੋਂ ਅਠਾਈ ਮਈ ਵੀਹ ਸੌ ਚੌਵੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਡੇਰਾ ਸਿਰਸਾ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ ਜਿਹੜਾ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਮਾਮਲੇ ਨੂੰ ਲੈ ਕੇ ਰਣਜੀਤ ਸਿੰਘ ਦਾ ਪਰਿਵਾਰ ਹੈ ਉਹ ਸੁਪਰੀਮ ਕੋਰਟ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਜਾਂਚ ਖੁਦ ਕਰੇਗਾ ਸੁਪਰੀਮ ਕੋਰਟ ਤੇ ਮੁਸ਼ਕਲਾਂ ਹੁਣ ਡੇਰਾ ਮੁਖੀ ਦੀਆਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਮਾਮਲੇ ਵਿੱਚ ਵੀਹ ਸਾਲ ਕੈਦ ਕੱਟ ਰਿਹਾ ਹੈ। ਡੇਰਾ ਮੁਖੀ ਰਾਮ ਰਹੀਮ ਨਾਲ ਜੁੜੀ ਹੋਈ ਹੈ। ਡੇਰਾ ਮੁਖੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਸੁਪਰੀਮ ਕੋਰਟ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਕਤਲਕਾਂਡ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਅਤੇ ਇਸ ਦੇ ਸੰਬੰਧੀ ਹੁਣ ਜਾਂਚ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਸੁਪਰੀਮ ਕੋਰਟ ਨੇ ਇਸ ਸਾਰੇ ਮਾਮਲੇ ਦਾ ਜਿਹੜਾ ਨੋਟਿਸ ਜਾਰੀ ਕਰਕੇ ਜਾਂਚ ਇਸ ਤੇ ਜਿਹੜੀ ਆ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੋ ਰਣਜੀਤ ਸਿੰਘ ਕਤਲਕਾਂਡ ਸੀਗਾ ਉਸ ਵਿੱਚ ਸਜ਼ਾ ਸੁਣਾਈ ਜਾਂਦੀ ਹੈ ਰਾਮ ਰਹੀਮ ਨੂੰ ਅਤੇ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਪਰ ਬੀਤੀ ਅਠਾਈ ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਜਾਂਦਾ ਤੇ ਫੈਸਲੇ ਨੂੰ ਉਲਟ ਫੇਰ ਕਰ ਦਿੱਤਾ ਜਾਂਦਾ, ਯਾਨੀ ਕਿ ਸੀਬੀਆਈ ਅਦਾਲਤ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਸ ਨੂੰ ਉਲਟਾਇਆ ਗਿਆ ਸੀ ਹਾਈ ਕੋਰਟ ਵੱਲੋਂ ਅਤੇ ਬਰੀ ਕੀਤਾ ਗਿਆ ਸੀ ਡੇਰਾ ਸਿਰਸਾ ਮੁਖੀ ਰਾਮ ਰਹੀਮ ਅਤੇ ਉਹਨਾਂ ਨਾਲ ਚਾਰ ਦੋਸ਼ੀਆਂ ਨੂੰ ਵੀ ਬਰੀ ਕਰ ਦਿੱਤਾ ਗਿਆ ਸੀ। ਇਸ ਦੇ ਸੰਬੰਧੀ ਜਿਹੜੀ ਜਾਂਚ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਤੇ ਸੁਪਰੀਮ ਕੋਰਟ ਇਸ ਪਟੀਸ਼ਨ ਤੇ ਹੁਣ ਜਿਹੜਾ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਹੁਣ ਐਕਸ਼ਨ ਲੈ ਲਿਆ ਹੈ ਤੇ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਂ ਗਾਂਵ ਵਿੱਚ ਜਿਹੜਾ ਕੁਲਿਆਣ ਪਿੰਡ ਵਿੱਚ ਜਿਹੜੀ ਆ ਉਹ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ। ਡੇਰਾ ਦੇ ਜਿਹੜਾ ਮੈਨੇਜਰ ਸੀਗਾ ਰਣਜੀਤ ਸਿੰਘ। ਤਾਂ ਉਸ ਦੇ ਇਸ ਨੂੰ ਲੈ ਕੇ ਸੀਬੀਆਈ ਜਾਂਚ ਕਰ ਰਹੀ ਸੀ, ਤਾਂ ਸੀਬੀਆਈ ਵੱਲੋਂ ਬੀਤੇ ਸਮੇਂ ਦਰਮਿਆਨ ਹੀ ਸਜ਼ਾ ਸੁਣਾਈ ਜਾਂਦੀ ਆ ਅਤੇ ਇਸ ਸਜ਼ਾ ਦੇ ਮਾਮਲੇ 'ਚ ਹਾਈ ਕੋਰਟ ਪਹੁੰਚਦੇ ਨੇ ਡੇਰਾ ਮੁਖੀ ਦੇ ਜਿਹੜੇ ਸਾਥੀ ਸੀ ਜਾਂ ਡੇਰਾ ਮੁਖੀ ਦੇ ਵਕੀਲ। ਤਾਂ ਹਾਂ ਹਾਈ ਕੋਰਟ ਵਿੱਚ ਬੀਤੇ ਅਠਾਈ ਮਈ ਨੂੰ, ਦੋ ਹਜ਼ਾਰ ਚੌਵੀ ਦੀ ਅਠਾਈ ਮਈ ਨੂੰ ਫੈਸਲਾ ਆਉਂਦਾ ਹੈ ਹਾਈ ਕੋਰਟ ਦਾ ਅਤੇ ਬਰੀ ਜਿਹੜਾ ਡੇਰਾ ਮੁਖੀ ਨੂੰ ਕੀਤਾ ਜਾਂਦਾ ਹੈ ਅਤੇ ਉਹਨਾਂ ਸਮੇਤ ਜਿਹੜੇ ਚਾਰ ਜਣਿਆਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਪੀੜਤਾਂ ਵੱਲੋਂ। ਤਾਂ ਇਸ ਤੇ ਹੁਣ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਤੇ ਇਸ ਦੇ ਲਈ ਨੋਟਿਸ ਜਾਰੀ ਕਰਕੇ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਹ ਰਣਜੀਤ ਸਿੰਘ ਜਿਹੜਾ ਕਿ ਮੈਨੇਜਰ ਹੈ, ਦੱਸਿਆ ਜਾਂਦਾ ਹੈ ਕਿ ਡੇਰਾ ਮੁਖ ਡੇਰਾ ਵਿੱਚ ਉਸ ਸਮੇਂ ਮੈਨੇਜਰ ਸੀ ਅਤੇ ਇੱਕ ਗੁੰਮਨਾਮ ਚਿੱਠੀ ਹੋਈ ਸੀ, ਯਾਨੀ ਕਿ ਇੱਕ ਜਿਹੜੀ ਚਿੱਠੀ ਗੁੰਮ ਹੋਈ ਸੀ ਉਸ ਨੂੰ ਉਹ ਜਦੋਂ ਸਾਹਮਣੇ ਆਂਦੀ ਹੈ ਤਾਂ ਉਸ ਦੇ ਦੋਸ਼ ਹੈ ਜਿਹੜੇ ਰਣਜੀਤ ਸਿੰਘ ਤੇ ਲੱਗਦੇ ਆ ਅਤੇ ਉਸ ਚਿੱਠੀ ਵਿੱਚ ਵੱਡੇ ਖੁਲਾਸੇ ਹੋਏ ਸੀ ਕਿ ਕਿਵੇਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਬਹਿਗਲਾ ਕੇ ਉਹਨਾਂ ਦੇ ਨਾਲ ਜਿਹੜੇ ਆ ਗਲਤ ਜਿਹੜੇ ਆ ਕੰਮ ਕੀਤੇ ਜਾਂਦੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜਾ ਵੱਡਾ ਐਕਸ਼ਨ ਹੁੰਦਾ, ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਵੱਡਾ ਕਤਲ ਕਾਂਡ ਹੁੰਦਾ ਦਸ ਜੁਲਾਈ ਦੋ ਹਜ਼ਾਰ ਦੋ ਨੂੰ। ਤਾਂ ਦੋ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਣ ਪਿੰਡ ਵਿੱਚ ਜਿਹੜੀ ਆ ਗੋਲੀ ਮਾਰੀ ਜਾਂਦੀ ਆ ਰਣਜੀਤ ਸਿੰਘ ਨੂੰ ਅਤੇ ਰਣਜੀਤ ਸਿੰਘ ਦੇ ਮਾਮਲੇ ਵਿੱਚ ਹੀ ਜਿਹੜੀ ਆ ਸੁਪਰੀਮ ਜਿਹੜਾ ਇਹ ਮਾਮਲਾ ਜਿਹੜਾ ਜਿਹੜਾ ਕੋਰਟ ਵਿੱਚ ਪਹੁੰਚਦਾ ਅਤੇ ਕੋਰਟ ਵਿੱਚ ਜਾਣ ਤੋਂ ਪਹਿਲਾਂ ਹੀ ਜਿਹੜੇ ਆ ਇਸ ਦੇ ਪੀੜਤ ਸਨ ਉਹਨਾਂ ਵੱਲੋਂ, ਜਿਹੜੇ ਰਣਜੀਤ ਸਿੰਘ ਦੇ ਸਮਰਥਕ ਸਨ ਜਾਂ ਪਰਿਵਾਰਕ ਮੈਂਬਰ ਸਨ, ਉਹਨਾਂ ਵੱਲੋਂ ਸੀਬੀਆਈ ਦੀ ਮੰਗ ਕੀਤੀ ਜਾਂਦੀ ਹੈ ਕਿ ਸੀਬੀਆਈ ਦੀ ਜਾਂਚ ਕੀਤੀ ਜਾਵੇ, ਸੀਬੀਆਈ ਵੱਲੋਂ ਜਾਂਚ ਕਰਕੇ ਇਸ ਦਾ ਜਿਹੜਾ ਅਸਲ ਸੱਚ ਜਿਹੜਾ ਸਾਹਮਣੇ ਲਿਆਂਦਾ ਜਾਵੇ। ਤਾਂ ਸੀਬੀਆਈ ਵੱਲੋਂ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾਂਦੀ ਆ ਅਤੇ ਇਸ ਦੇ ਚੱਲਦਿਆਂ ਹੀ ਜਾਂਚ ਪੜਤਾਲ ਹੁੰਦੀ ਹੈ ਤੇ ਜਾਂਚ ਪੜਤਾਲ ਵਿੱਚ ਸਾਹਮਣੇ ਆਂਦਾ ਹੈ ਕਿ ਡੇਰਾ ਸਿਰਸਾ ਮੁਖੀ ਅਤੇ ਚਾਰ ਹੋਰ ਇਸ ਮਾਮਲੇ ਵਿੱਚ ਦੋਸ਼ੀ ਨੇ। ਤਾਂ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤਾਂ ਇਸੇ ਸਜ਼ਾ ਦੇ ਮਾਮਲੇ ਵਿੱਚ ਡੇਰਾ ਦੇ ਜਿਹੜੇ ਵਕੀਲ ਸੀ, ਡੇਰਾ ਸਿਰਸਾ ਮੁਖੀ ਦੇ ਵਕੀਲ ਸਨ, ਉਹ ਹਾਈ ਕੋਰਟ ਪਹੁੰਚਦੇ ਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਾਈ ਜਾਂਦੀ ਹੈ, ਪਟੀਸ਼ਨ ਪਾਈ ਜਾਂਦੀ ਹੈ। ਤਾਂ ਉਸ ਤੇ ਹਾਈ ਕੋਰਟ ਦਾ ਫੈਸਲਾ ਬੀਤੀ ਅਠਾਈ ਮਈ ਨੂੰ ਆਉਂਦਾ ਹੈ ਅਤੇ ਅਠਾਈ ਮਈ ਨੂੰ ਫੈਸਲਾ ਜਿਹੜਾ ਪਲਟ ਦਿੱਤਾ ਜਾਂਦਾ ਹੈ। ਤਾਂ ਸੀਬੀਆਈ ਅਦਾਲਤ ਦਾ ਫੈਸਲਾ ਜਿਹੜਾ ਉਹ ਪਲਟਿਆ ਜਾਂਦਾ ਹੈ ਤੇ ਹਾਈ ਕੋਰਟ ਉਸ ਮਾਮਲੇ 'ਚ ਬਰੀ ਹੈ ਜਿਹੜਾ ਉਹ ਰਾਮ ਰਹੀਮ ਨੂੰ ਕਰ ਦਿੱਤਾ ਜਾਂਦਾ ਹੈ ਤੇ ਚਾਰ ਹੋਰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਬਰੀ ਕੀਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜੇ ਪੀੜਤ ਨੇ, ਜਿਹੜਾ ਰਣਜੀਤ ਸਿੰਘ ਦਾ ਪਰਿਵਾਰ ਹੈ, ਉਹ ਸੁਪਰੀਮ ਕੋਰਟ ਪਹੁੰਚਦਾ ਤੇ ਸੁਪਰੀਮ ਕੋਰਟ ਵਿੱਚ ਜਿਹੜੀ ਆ ਪਟੀਸ਼ਨ ਦਾਇਰ ਹੁੰਦੀ ਹੈ। ਤਾਂ ਅਠਾਈ ਮਈ ਤੋਂ ਲਾ ਕੇ ਹੁਣ ਤੱਕ ਦਾ ਸਮਾਂ ਜਿਹੜਾ ਪਟੀਸ਼ਨ ਜਿਹੜੀ ਆ ਦਾਇਰ ਹੋਈ ਆ ਉਸ ਦੇ ਸਮੇਂ ਦਰਮਿਆਨ ਹੀ, ਅਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਸੁਪਰੀਮ ਕੋਰਟ ਇਸ ਮਾਮਲੇ ਦੀ ਹੁਣ ਖੁਦ ਜਾਂਚ ਕਰੇਗਾ ਤੇ ਮੁਸ਼ਕਲਾਂ ਡੇਰਾ ਮੁਖੀ ਰਾਮ ਰਹੀਮ ਦੀਆਂ ਵੱਧ ਸਕਦੀਆਂ ਨੇ। ਤਾਂ ਸੌਦਾ ਸਾਧ ਮੰਨਿਆ ਜਾਂਦਾ ਹੈ ਅਤੇ ਇਹ ਜੋ ਵੱਖ-ਵੱਖ ਜਿਹੜੇ ਦੋਸ਼ ਲੱਗੇ ਉਹਨਾਂ ਤੇ ਕਿ ਕਿਵੇਂ ਸਾਧਵੀਆਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ ਅਤੇ ਵੀਹ ਸਾਲ ਦੀ ਜਿਹੜੀ ਸਜ਼ਾ ਤੱਕ ਉਸ ਨੂੰ ਇਸ ਜਿਹੜਾ ਰੇਪ ਕੇਸ ਆ ਉਸ ਵਿੱਚ ਹੋਈ ਵੀ ਆ। ਤੇ ਉਸੇ ਦੇ ਚੱਲਦੇ ਜੇਕਰ ਦੇਖਿਆ ਜਾਵੇ ਕਿ ਮਾਮਲਾ ਇੱਕ ਜਿਹੜਾ ਹੱਤਿਆ ਦਾ ਵੀ ਹੁੰਦਾ ਹੈ, ਕਤਲਕਾਂਡ ਦਾ ਵੀ ਹੁੰਦਾ ਹੈ, ਜੋ ਕਿ ਰਣਜੀਤ ਸਿੰਘ ਕਤਲਕਾਂਡ ਮਾਮਲਾ ਹੈ, ਉਹ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਵਾਪਰਦਾ ਹੈ ਅਤੇ ਉਸੇ ਮਾਮਲੇ ਨੂੰ ਲੈ ਕੇ ਹੀ ਸੀਬੀਆਈ ਅਦਾਲਤ ਵੱਲੋਂ ਸਜ਼ਾ ਜਿਹੜੀ ਆ ਰਾਮ ਰਹੀਮ ਨੂੰ ਸੁਣਾਈ ਜਾਂਦੀ ਹੈ। ਪਰ ਸਜ਼ਾ ਦੇ ਖਿਲਾਫ ਹਾਈ ਕੋਰਟ ਪਹੁੰਚਦਾ ਹੈ ਰਾਮ ਰਹੀਮ ਅਤੇ ਰਾਮ ਰਹੀਮ ਨੂੰ ਵੱਡੀ ਰਾਹਤ ਹੈ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਜਾਂਦੀ ਹੈ ਤੇ ਬਰੀ ਜਿਹੜਾ ਕਰਾਰ ਦਿੱਤਾ ਜਾਂਦਾ ਹੈ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ। ਤੇ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ, ਤਾਂ ਸੁਪਰੀਮ ਕੋਰਟ ਇਸ ਮਸਲੇ ਤੇ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਜਾਂਚ ਦੇ ਹੁਕਮ ਕਰ ਦਿੱਤੇ ਨੇ। ਤਾਂ ਜਾਂਚ ਜਿਹੜੇ ਉਹ ਸੁਪਰੀਮ ਕੋਰਟ ਖੁਦ ਕਰੇਗਾ ਅਤੇ ਇਸ ਤੇ ਆਉਣ ਵਾਲੇ ਦਿਨਾਂ ਵਿੱਚ ਰਾਮ ਰਹੀਮ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਦੇ ਮਾਮਲੇ ਵਿੱਚ ਜਿਹੜੇ ਆ ਜੇਲ੍ਹ ਕੱਟ ਰਿਹਾ। ਤਾਂ ਦੋ ਹਜ਼ਾਰ ਸਤਾਰਾਂ ਵਿੱਚ ਦੇਖਿਆ ਸੀ ਕਿ ਕਿਵੇਂ ਪੰਚਕੁਲਾ ਵਿੱਚ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਅਤੇ ਸਜ਼ਾ ਸੁਣਾਈ ਜਾਂਦੀ ਹੈ ਕਿ ਕੀ ਮਾਹੌਲ ਹੁੰਦਾ ਉਸ ਸਮੇਂ, ਤਾਂ ਕਿਵੇਂ ਜਿਹੜੇ ਆ ਡੇਰਾ ਪ੍ਰੇਮੀਆਂ ਵੱਲੋਂ ਪਥਰਾਅ ਕੀਤਾ ਜਾਂਦਾ ਹੈ ਅਤੇ ਅੱਗੋਂ ਜਿਹੜਾ ਮੌਕੇ ਤੇ ਪੈਰਾਮਿਲਟਰੀ ਫੋਰਸ ਲੱਗੀ ਸੀ ਤਾਂ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੀਆਂ ਜਾਂਚਾਂ ਚੱਲ ਰਹੀਆਂ ਨੇ ਤੇ ਜਾਂਚ ਪੜਤਾਲ ਹੈ, ਵੱਖ-ਵੱਖ ਫੈਸਲੇ ਵੀ ਆ ਰਹੇ ਨੇ। ਤਾਂ ਰਾਮ ਰਹੀਮ ਦੇ ਪੱਖ 'ਚ ਵੱਡਾ ਫੈਸਲਾ ਉਦੋਂ ਆਇਆ ਜਦੋਂ ਅਠਾਈ ਮਈ ਵੀਹ ਸੌ ਚੌਵੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਡੇਰਾ ਸਿਰਸਾ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ ਜਿਹੜਾ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਮਾਮਲੇ ਨੂੰ ਲੈ ਕੇ ਰਣਜੀਤ ਸਿੰਘ ਦਾ ਪਰਿਵਾਰ ਹੈ ਉਹ ਸੁਪਰੀਮ ਕੋਰਟ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਜਾਂਚ ਖੁਦ ਕਰੇਗਾ ਸੁਪਰੀਮ ਕੋਰਟ ਤੇ ਮੁਸ਼ਕਲਾਂ ਹੁਣ ਡੇਰਾ ਮੁਖੀ ਦੀਆਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਮਾਮਲੇ ਵਿੱਚ ਵੀਹ ਸਾਲ ਕੈਦ ਕੱਟ ਰਿਹਾ ਹੈ। ਡੇਰਾ ਮੁਖੀ ਰਾਮ ਰਹੀਮ ਨਾਲ ਜੁੜੀ ਹੋਈ ਹੈ। ਡੇਰਾ ਮੁਖੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਸੁਪਰੀਮ ਕੋਰਟ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਕਤਲਕਾਂਡ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਅਤੇ ਇਸ ਦੇ ਸੰਬੰਧੀ ਹੁਣ ਜਾਂਚ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਸੁਪਰੀਮ ਕੋਰਟ ਨੇ ਇਸ ਸਾਰੇ ਮਾਮਲੇ ਦਾ ਜਿਹੜਾ ਨੋਟਿਸ ਜਾਰੀ ਕਰਕੇ ਜਾਂਚ ਇਸ ਤੇ ਜਿਹੜੀ ਆ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੋ ਰਣਜੀਤ ਸਿੰਘ ਕਤਲਕਾਂਡ ਸੀਗਾ, ਉਸ ਵਿੱਚ ਸਜ਼ਾ ਸੁਣਾਈ ਜਾਂਦੀ ਹੈ ਰਾਮ ਰਹੀਮ ਨੂੰ ਅਤੇ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ। ਪਰ ਬੀਤੀ ਅਠਾਈ ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਜਾਂਦਾ ਤੇ ਫੈਸਲੇ ਨੂੰ ਉਲਟ ਫੇਰ ਕਰ ਦਿੱਤਾ ਜਾਂਦਾ, ਯਾਨੀ ਕਿ ਸੀਬੀਆਈ ਅਦਾਲਤ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਸ ਨੂੰ ਉਲਟਾਇਆ ਗਿਆ ਸੀ ਹਾਈ ਕੋਰਟ ਵੱਲੋਂ ਅਤੇ ਬਰੀ ਕੀਤਾ ਗਿਆ ਸੀ ਡੇਰਾ ਸਿਰਸਾ ਮੁਖੀ ਰਾਮ ਰਹੀਮ ਅਤੇ ਉਹਨਾਂ ਨਾਲ ਚਾਰ ਦੋਸ਼ੀਆਂ ਨੂੰ ਵੀ ਬਰੀ ਕਰ ਦਿੱਤਾ ਗਿਆ ਸੀ। ਇਸ ਦੇ ਸੰਬੰਧੀ ਜਿਹੜੀ ਜਾਂਚ, ਜਿਹੜੀ ਇੱਕ ਪਟੀਸ਼ਨ ਹੈ, ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਤੇ ਸੁਪਰੀਮ ਕੋਰਟ ਇਸ ਪਟੀਸ਼ਨ ਤੇ ਹੁਣ ਜਿਹੜਾ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਹੁਣ ਐਕਸ਼ਨ ਲੈ ਲਿਆ ਹੈ ਤੇ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਂ ਗਾਂਵ ਵਿੱਚ ਜਿਹੜਾ ਕੁਲਿਆਣ ਪਿੰਡ ਵਿੱਚ ਜਿਹੜੀ ਆ ਉਹ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਡੇਰਾ ਦੇ ਜਿਹੜਾ ਮੈਨੇਜਰ ਸੀਗਾ ਰਣਜੀਤ ਸਿੰਘ। ਤਾਂ ਉਸ ਦੇ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਜਾਂਚ ਕਰ ਰਹੀ ਸੀ। ਤਾਂ ਸੀਬੀਆਈ ਵੱਲੋਂ ਬੀਤੇ ਸਮੇਂ ਦਰਮਿਆਨ ਹੀ ਸਜ਼ਾ ਸੁਣਾਈ ਜਾਂਦੀ ਆ ਅਤੇ ਇਸ ਸਜ਼ਾ ਦੇ ਮਾਮਲੇ 'ਚ ਹਾਈ ਕੋਰਟ ਪਹੁੰਚਦੇ ਨੇ ਡੇਰਾ ਮੁਖੀ ਦੇ ਜਿਹੜੇ ਸਾਥੀ ਸੀ ਜਾਂ ਡੇਰਾ ਮੁਖੀ ਦੇ ਵਕੀਲ। ਤਾਂ ਹਾਂ ਹਾਈ ਕੋਰਟ ਵਿੱਚ ਬੀਤੇ ਅਠਾਈ ਮਈ ਨੂੰ, ਦੋ ਹਜ਼ਾਰ ਚੌਵੀ ਦੀ ਅਠਾਈ ਮਈ ਨੂੰ ਫੈਸਲਾ ਆਉਂਦਾ ਹੈ ਹਾਈ ਕੋਰਟ ਦਾ ਅਤੇ ਬਰੀ ਜਿਹੜਾ ਡੇਰਾ ਮੁਖੀ ਨੂੰ ਕੀਤਾ ਜਾਂਦਾ ਹੈ ਅਤੇ ਉਹਨਾਂ ਸਮੇਤ ਜਿਹੜੇ ਚਾਰ ਜਣਿਆਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਪੀੜਤਾਂ ਵੱਲੋਂ। ਤਾਂ ਇਸ ਤੇ ਹੁਣ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਤੇ ਇਸ ਦੇ ਲਈ ਨੋਟਿਸ ਜਾਰੀ ਕਰਕੇ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਹ ਰਣਜੀਤ ਸਿੰਘ ਜਿਹੜਾ ਕਿ ਮੈਨੇਜਰ ਹੈ, ਦੱਸਿਆ ਜਾਂਦਾ ਹੈ ਕਿ ਡੇਰਾ ਮੁਖ ਡੇਰਾ ਵਿੱਚ ਉਸ ਸਮੇਂ ਮੈਨੇਜਰ ਸੀ ਅਤੇ ਇੱਕ ਗੁੰਮਨਾਮ ਚਿੱਠੀ ਹੋਈ ਸੀ, ਯਾਨੀ ਕਿ ਇੱਕ ਜਿਹੜੀ ਚਿੱਠੀ ਗੁੰਮ ਹੋਈ ਸੀ ਉਸ ਨੂੰ ਉਹ ਜਦੋਂ ਸਾਹਮਣੇ ਆਂਦੀ ਹੈ ਤਾਂ ਉਸ ਦੇ ਦੋਸ਼ ਹੈ ਜਿਹੜੇ ਰਣਜੀਤ ਸਿੰਘ ਤੇ ਲੱਗਦੇ ਆ ਅਤੇ ਉਸ ਚਿੱਠੀ ਵਿੱਚ ਵੱਡੇ ਖੁਲਾਸੇ ਹੋਏ ਸੀ ਕਿ ਕਿਵੇਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਬਹਿਗਲਾ ਕੇ ਉਹਨਾਂ ਦੇ ਨਾਲ ਜਿਹੜੇ ਆ ਗਲਤ ਜਿਹੜੇ ਆ ਕੰਮ ਕੀਤੇ ਜਾਂਦੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜਾ ਵੱਡਾ ਐਕਸ਼ਨ ਹੁੰਦਾ, ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਵੱਡਾ ਕਤਲਕਾਂਡ ਹੁੰਦਾ ਦਸ ਜੁਲਾਈ ਦੋ ਹਜ਼ਾਰ ਦੋ ਨੂੰ। ਤਾਂ ਦੋ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਣ ਪਿੰਡ ਵਿੱਚ ਜਿਹੜੀ ਆ ਗੋਲੀ ਮਾਰੀ ਜਾਂਦੀ ਆ ਰਣਜੀਤ ਸਿੰਘ ਨੂੰ ਅਤੇ ਰਣਜੀਤ ਸਿੰਘ ਦੇ ਮਾਮਲੇ ਵਿੱਚ ਹੀ ਜਿਹੜੀ ਆ ਸੁਪਰੀਮ ਜਿਹੜਾ ਇਹ ਮਾਮਲਾ ਜਿਹੜਾ ਜਿਹੜਾ ਕੋਰਟ ਵਿੱਚ ਪਹੁੰਚਦਾ ਅਤੇ ਕੋਰਟ ਵਿੱਚ ਜਾਣ ਤੋਂ ਪਹਿਲਾਂ ਹੀ ਜਿਹੜੇ ਆ ਇਸ ਦੇ ਪੀੜਤ ਸਨ, ਉਹਨਾਂ ਵੱਲੋਂ, ਜਿਹੜੇ ਰਣਜੀਤ ਸਿੰਘ ਦੇ ਸਮਰਥਕ ਸਨ ਜਾਂ ਪਰਿਵਾਰਕ ਮੈਂਬਰ ਸਨ, ਉਹਨਾਂ ਵੱਲੋਂ ਸੀਬੀਆਈ ਦੀ ਮੰਗ ਕੀਤੀ ਜਾਂਦੀ ਹੈ ਕਿ ਸੀਬੀਆਈ ਦੀ ਜਾਂਚ ਕੀਤੀ ਜਾਵੇ, ਸੀਬੀਆਈ ਵੱਲੋਂ ਜਾਂਚ ਕਰਕੇ ਇਸ ਦਾ ਜਿਹੜਾ ਅਸਲ ਸੱਚ ਜਿਹੜਾ ਸਾਹਮਣੇ ਲਿਆਂਦਾ ਜਾਵੇ। ਤਾਂ ਸੀਬੀਆਈ ਵੱਲੋਂ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾਂਦੀ ਆ ਅਤੇ ਇਸ ਦੇ ਚੱਲਦਿਆਂ ਹੀ ਜਾਂਚ ਪੜਤਾਲ ਹੁੰਦੀ ਹੈ ਤੇ ਜਾਂਚ ਪੜਤਾਲ ਵਿੱਚ ਸਾਹਮਣੇ ਆਉਂਦਾ ਹੈ ਕਿ ਡੇਰਾ ਸਿਰਸਾ ਮੁਖੀ ਅਤੇ ਚਾਰ ਹੋਰ ਇਸ ਮਾਮਲੇ ਵਿੱਚ ਦੋਸ਼ੀ ਨੇ। ਤਾਂ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤਾਂ ਇਸੇ ਸਜ਼ਾ ਦੇ ਮਾਮਲੇ ਵਿੱਚ ਡੇਰਾ ਦੇ ਜਿਹੜੇ ਵਕੀਲ ਸੀ, ਡੇਰਾ ਸਿਰਸਾ ਮੁਖੀ ਦੇ ਵਕੀਲ ਸਨ, ਉਹ ਹਾਈ ਕੋਰਟ ਪਹੁੰਚਦੇ ਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਾਈ ਜਾਂਦੀ ਹੈ, ਪਟੀਸ਼ਨ ਪਾਈ ਜਾਂਦੀ ਹੈ। ਤਾਂ ਉਸ ਤੇ ਹਾਈ ਕੋਰਟ ਦਾ ਫੈਸਲਾ ਬੀਤੀ ਅਠਾਈ ਮਈ ਨੂੰ ਆਉਂਦਾ ਹੈ ਅਤੇ ਅਠਾਈ ਮਈ ਨੂੰ ਫੈਸਲਾ ਜਿਹੜਾ ਪਲਟ ਦਿੱਤਾ ਜਾਂਦਾ ਹੈ। ਤਾਂ ਸੀਬੀਆਈ ਅਦਾਲਤ ਦਾ ਫੈਸਲਾ ਜਿਹੜਾ ਉਹ ਪਲਟਿਆ ਜਾਂਦਾ ਹੈ ਤੇ ਹਾਈ ਕੋਰਟ ਉਸ ਮਾਮਲੇ 'ਚ ਬਰੀ ਹੈ ਜਿਹੜਾ ਉਹ ਰਾਮ ਰਹੀਮ ਨੂੰ ਕਰ ਦਿੱਤਾ ਜਾਂਦਾ ਹੈ ਤੇ ਚਾਰ ਹੋਰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਬਰੀ ਕੀਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜੇ ਪੀੜਤ ਨੇ, ਜਿਹੜਾ ਰਣਜੀਤ ਸਿੰਘ ਦਾ ਪਰਿਵਾਰ ਹੈ, ਉਹ ਸੁਪਰੀਮ ਕੋਰਟ ਪਹੁੰਚਦਾ ਤੇ ਸੁਪਰੀਮ ਕੋਰਟ ਵਿੱਚ ਜਿਹੜੀ ਆ ਪਟੀਸ਼ਨ ਦਾਇਰ ਹੁੰਦੀ ਹੈ। ਤਾਂ ਅਠਾਈ ਮਈ ਤੋਂ ਲਾ ਕੇ ਹੁਣ ਤੱਕ ਦਾ ਸਮਾਂ ਜਿਹੜਾ ਪਟੀਸ਼ਨ ਜਿਹੜੀ ਆ ਦਾਇਰ ਹੋਈ ਆ ਉਸ ਦੇ ਸਮੇਂ ਦਰਮਿਆਨ ਹੀ ਅਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਸੁਪਰੀਮ ਕੋਰਟ ਇਸ ਮਾਮਲੇ ਦੀ ਹੁਣ ਖੁਦ ਜਾਂਚ ਕਰੇਗਾ ਤੇ ਮੁਸ਼ਕਲਾਂ ਡੇਰਾ ਮੁਖੀ ਰਾਮ ਰਹੀਮ ਦੀਆਂ ਵੱਧ ਸਕਦੀਆਂ ਨੇ। ਤਾਂ ਸੌਦਾ ਸਾਧ ਮੰਨਿਆ ਜਾਂਦਾ ਹੈ ਅਤੇ ਇਹ ਜੋ ਵੱਖ-ਵੱਖ ਜਿਹੜੇ ਦੋਸ਼ ਲੱਗੇ ਉਹਨਾਂ ਤੇ ਕਿ ਕਿਵੇਂ ਸਾਧਵੀਆਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ ਅਤੇ ਵੀਹ ਸਾਲ ਦੀ ਜਿਹੜੀ ਸਜ਼ਾ ਤੱਕ ਉਸ ਨੂੰ ਇਸ ਜਿਹੜਾ ਰੇਪ ਕੇਸ ਆ ਉਸ ਵਿੱਚ ਹੋਈ ਵੀ ਆ। ਤੇ ਉਸੇ ਦੇ ਚੱਲਦੇ ਜੇਕਰ ਦੇਖਿਆ ਜਾਵੇ ਕਿ ਮਾਮਲਾ ਇੱਕ ਜਿਹੜਾ ਹੱਤਿਆ ਦਾ ਵੀ ਹੁੰਦਾ, ਕਤਲਕਾਂਡ ਦਾ ਵੀ ਹੁੰਦਾ ਹੈ, ਜੋ ਕਿ ਰਣਜੀਤ ਸਿੰਘ ਕਤਲਕਾਂਡ ਮਾਮਲਾ ਹੈ, ਉਹ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਵਾਪਰਦਾ ਹੈ ਅਤੇ ਉਸੇ ਮਾਮਲੇ ਨੂੰ ਲੈ ਕੇ ਹੀ ਸੀਬੀਆਈ ਅਦਾਲਤ ਵੱਲੋਂ ਸਜ਼ਾ ਜਿਹੜੀ ਆ ਰਾਮ ਰਹੀਮ ਨੂੰ ਸੁਣਾਈ ਜਾਂਦੀ ਹੈ। ਪਰ ਸਜ਼ਾ ਦੇ ਖਿਲਾਫ ਹਾਈ ਕੋਰਟ ਪਹੁੰਚਦਾ ਹੈ ਰਾਮ ਰਹੀਮ ਅਤੇ ਰਾਮ ਰਹੀਮ ਨੂੰ ਵੱਡੀ ਰਾਹਤ ਹੈ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਦਿੱਤੀ ਜਾਂਦੀ ਹੈ ਤੇ ਬਰੀ ਜਿਹੜਾ ਕਰਾਰ ਦਿੱਤਾ ਜਾਂਦਾ ਹੈ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ। ਤੇ ਉੱਥੇ ਹੀ ਇਸ ਮਾਮਲੇ ਨੂੰ ਲੈ ਕੇ ਹੁਣ ਸੁਪਰੀਮ ਕੋਰਟ ਵਿੱਚ ਪਟੀਸ਼ਨ ਪਾਈ ਗਈ ਸੀ, ਤਾਂ ਸੁਪਰੀਮ ਕੋਰਟ ਇਸ ਮਸਲੇ ਤੇ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਜਾਂਚ ਦੇ ਹੁਕਮ ਕਰ ਦਿੱਤੇ ਨੇ। ਤਾਂ ਜਾਂਚ ਜਿਹੜੇ ਉਹ ਸੁਪਰੀਮ ਕੋਰਟ ਖੁਦ ਕਰੇਗਾ ਅਤੇ ਇਸ ਤੇ ਆਉਣ ਵਾਲੇ ਦਿਨਾਂ ਵਿੱਚ ਰਾਮ ਰਹੀਮ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਦੇ ਮਾਮਲੇ ਵਿੱਚ ਜਿਹੜੇ ਆ ਜੇਲ੍ਹ ਕੱਟ ਰਿਹਾ। ਤਾਂ ਦੋ ਹਜ਼ਾਰ ਸਤਾਰਾਂ ਵਿੱਚ ਦੇਖਿਆ ਸੀ ਕਿ ਕਿਵੇਂ ਪੰਚਕੁਲਾ ਵਿੱਚ ਜਦੋਂ ਗ੍ਰਿਫਤਾਰ ਕੀਤਾ ਜਾਂਦਾ ਅਤੇ ਸਜ਼ਾ ਸੁਣਾਈ ਜਾਂਦੀ ਹੈ ਕਿ ਕੀ ਮਾਹੌਲ ਹੁੰਦਾ ਉਸ ਸਮੇਂ, ਤਾਂ ਕਿਵੇਂ ਜਿਹੜੇ ਆ ਡੇਰਾ ਪ੍ਰੇਮੀਆਂ ਵੱਲੋਂ ਪਥਰਾਅ ਕੀਤਾ ਜਾਂਦਾ ਹੈ ਅਤੇ ਅੱਗੋਂ ਜਿਹੜਾ ਮੌਕੇ ਤੇ ਪੈਰਾਮਿਲਟਰੀ ਫੋਰਸ ਲੱਗੀ ਸੀ ਤਾਂ ਉਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੀਆਂ ਜਾਂਚਾਂ ਚੱਲ ਰਹੀਆਂ ਨੇ ਤੇ ਜਾਂਚ ਪੜਤਾਲ ਹੈ, ਵੱਖ-ਵੱਖ ਫੈਸਲੇ ਵੀ ਆ ਰਹੇ ਨੇ। ਤਾਂ ਰਾਮ ਰਹੀਮ ਦੇ ਪੱਖ 'ਚ ਵੱਡਾ ਫੈਸਲਾ ਉਦੋਂ ਆਇਆ ਜਦੋਂ ਅਠਾਈ ਮਈ ਵੀਹ ਸੌ ਚੌਵੀ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਡੇਰਾ ਸਿਰਸਾ ਰਾਮ ਰਹੀਮ ਅਤੇ ਚਾਰ ਦੋਸ਼ੀਆਂ ਨੂੰ ਜਿਹੜਾ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਮਾਮਲੇ ਨੂੰ ਲੈ ਕੇ ਰਣਜੀਤ ਸਿੰਘ ਦਾ ਪਰਿਵਾਰ ਹੈ ਉਹ ਸੁਪਰੀਮ ਕੋਰਟ ਪਹੁੰਚਦਾ ਹੈ ਤੇ ਸੁਪਰੀਮ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ ਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਜਾਂਚ ਖੁਦ ਕਰੇਗਾ ਸੁਪਰੀਮ ਕੋਰਟ ਤੇ ਮੁਸ਼ਕਲਾਂ ਹੁਣ ਡੇਰਾ ਮੁਖੀ ਦੀਆਂ ਵੱਧ ਸਕਦੀਆਂ ਨੇ, ਜੋ ਕਿ ਪਹਿਲਾਂ ਹੀ ਰੇਪ ਮਾਮਲੇ ਵਿੱਚ ਵੀਹ ਸਾਲ ਕੈਦ ਕੱਟ ਰਿਹਾ ਹੈ। ਡੇਰਾ ਮੁਖੀ ਰਾਮ ਰਹੀਮ ਨਾਲ ਜੁੜੀ ਹੋਈ ਹੈ। ਡੇਰਾ ਮੁਖੀ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਸੁਪਰੀਮ ਕੋਰਟ ਨੇ ਸਖਤ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਦੱਸ ਦਈਏ ਕਿ ਕਤਲਕਾਂਡ ਮਾਮਲੇ ਨੂੰ ਲੈ ਕੇ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਅਤੇ ਇਸ ਦੇ ਸੰਬੰਧੀ ਹੁਣ ਜਾਂਚ ਦੇ ਲਈ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ ਤੇ ਸੁਪਰੀਮ ਕੋਰਟ ਨੇ ਇਸ ਸਾਰੇ ਮਾਮਲੇ ਦਾ ਜਿਹੜਾ ਨੋਟਿਸ ਜਾਰੀ ਕਰਕੇ ਜਾਂਚ ਇਸ ਤੇ ਜਿਹੜੀ ਆ ਕਰਨੀ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸ ਦਈਏ ਕਿ ਜੋ ਰਣਜੀਤ ਸਿੰਘ ਕਤਲਕਾਂਡ ਸੀਗਾ ਉਸ ਵਿੱਚ ਸਜ਼ਾ ਸੁਣਾਈ ਜਾਂਦੀ ਹੈ ਰਾਮ ਰਹੀਮ ਨੂੰ ਅਤੇ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾਈ ਜਾਂਦੀ ਹੈ, ਪਰ ਬੀਤੀ ਅਠਾਈ ਮਈ ਨੂੰ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਵੱਡਾ ਫੈਸਲਾ ਜਿਹੜਾ ਸੁਣਾਇਆ ਜਾਂਦਾ ਤੇ ਫੈਸਲੇ ਨੂੰ ਉਲਟ ਫੇਰ ਕਰ ਦਿੱਤਾ ਜਾਂਦਾ, ਯਾਨੀ ਕਿ ਸੀਬੀਆਈ ਅਦਾਲਤ ਵੱਲੋਂ ਜੋ ਫੈਸਲਾ ਸੁਣਾਇਆ ਗਿਆ ਸੀ ਉਸ ਨੂੰ ਉਲਟਾਇਆ ਗਿਆ ਸੀ ਹਾਈ ਕੋਰਟ ਵੱਲੋਂ ਅਤੇ ਬਰੀ ਕੀਤਾ ਗਿਆ ਸੀ ਡੇਰਾ ਸਿਰਸਾ ਮੁਖੀ ਰਾਮ ਰਹੀਮ ਅਤੇ ਉਹਨਾਂ ਨਾਲ ਚਾਰ ਦੋਸ਼ੀਆਂ ਨੂੰ ਵੀ ਬਰੀ ਕਰ ਦਿੱਤਾ ਗਿਆ ਸੀ। ਇਸ ਦੇ ਸੰਬੰਧੀ ਜਿਹੜੀ ਜਾਂਚ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਤੇ ਸੁਪਰੀਮ ਕੋਰਟ ਇਸ ਪਟੀਸ਼ਨ ਤੇ ਹੁਣ ਜਿਹੜਾ ਸਖਤ ਨਜ਼ਰ ਆ ਰਿਹਾ। ਤਾਂ ਸੁਪਰੀਮ ਕੋਰਟ ਨੇ ਇਸ ਮਾਮਲੇ ਤੇ ਹੁਣ ਐਕਸ਼ਨ ਲੈ ਲਿਆ ਹੈ ਤੇ ਨੋਟਿਸ ਜਾਰੀ ਕਰ ਦਿੱਤਾ ਹੈ। ਤਾਂ ਦੱਸ ਦਈਏ ਕਿ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਂ ਗਾਂਵ ਵਿੱਚ ਜਿਹੜਾ ਕੁਲਿਆਣ ਪਿੰਡ ਵਿੱਚ ਜਿਹੜੀ ਆ ਉਹ ਗੋਲੀ ਮਾਰ ਕੇ ਹੱਤਿਆ ਕੀਤੀ ਗਈ ਸੀ ਡੇਰਾ ਦੇ ਜਿਹੜਾ ਮੈਨੇਜਰ ਸੀਗਾ ਰਣਜੀਤ ਸਿੰਘ, ਤਾਂ ਉਸ ਦੇ ਇਸ ਮਾਮਲੇ ਨੂੰ ਲੈ ਕੇ ਸੀਬੀਆਈ ਜਾਂਚ ਕਰ ਰਹੀ ਸੀ। ਤਾਂ ਸੀਬੀਆਈ ਵੱਲੋਂ ਬੀਤੇ ਸਮੇਂ ਦਰਮਿਆਨ ਹੀ ਸਜ਼ਾ ਸੁਣਾਈ ਜਾਂਦੀ ਆ ਅਤੇ ਇਸ ਸਜ਼ਾ ਦੇ ਮਾਮਲੇ 'ਚ ਹਾਈ ਕੋਰਟ ਪਹੁੰਚਦੇ ਨੇ ਡੇਰਾ ਮੁਖੀ ਦੇ ਜਿਹੜੇ ਸਾਥੀ ਸੀ ਜਾਂ ਡੇਰਾ ਮੁਖੀ ਦੇ ਵਕੀਲ। ਤਾਂ ਹਾਂ ਹਾਈ ਕੋਰਟ ਵਿੱਚ ਬੀਤੇ ਅਠਾਈ ਮਈ ਨੂੰ, ਦੋ ਹਜ਼ਾਰ ਚੌਵੀ ਦੀ ਅਠਾਈ ਮਈ ਨੂੰ ਫੈਸਲਾ ਆਉਂਦਾ ਹੈ ਹਾਈ ਕੋਰਟ ਦਾ ਅਤੇ ਬਰੀ ਜਿਹੜਾ ਡੇਰਾ ਮੁਖੀ ਨੂੰ ਕੀਤਾ ਜਾਂਦਾ ਹੈ ਅਤੇ ਉਹਨਾਂ ਸਮੇਤ ਜਿਹੜੇ ਚਾਰ ਜਣਿਆਂ ਨੂੰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਜਿਹੜੀ ਇੱਕ ਪਟੀਸ਼ਨ ਹੈ ਉਹ ਸੁਪਰੀਮ ਕੋਰਟ ਵਿੱਚ ਪਾਈ ਜਾਂਦੀ ਹੈ ਪੀੜਤਾਂ ਵੱਲੋਂ। ਤਾਂ ਇਸ ਤੇ ਹੁਣ ਸੁਪਰੀਮ ਕੋਰਟ ਨੇ ਸਖਤ ਨੋਟਿਸ ਲਿਆ ਤੇ ਇਸ ਦੇ ਲਈ ਨੋਟਿਸ ਜਾਰੀ ਕਰਕੇ ਜਾਂਚ ਹੈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ। ਤੇ ਇਹ ਰਣਜੀਤ ਸਿੰਘ ਜਿਹੜਾ ਕਿ ਮੈਨੇਜਰ ਹੈ, ਦੱਸਿਆ ਜਾਂਦਾ ਹੈ ਕਿ ਡੇਰਾ ਮੁਖ ਡੇਰਾ ਵਿੱਚ ਉਸ ਸਮੇਂ ਮੈਨੇਜਰ ਸੀ ਅਤੇ ਇੱਕ ਗੁੰਮਨਾਮ ਚਿੱਠੀ ਹੋਈ ਸੀ, ਯਾਨੀ ਕਿ ਇੱਕ ਜਿਹੜੀ ਚਿੱਠੀ ਗੁੰਮ ਹੋਈ ਸੀ ਉਸ ਨੂੰ ਉਹ ਜਦੋਂ ਸਾਹਮਣੇ ਆਂਦੀ ਹੈ ਤਾਂ ਉਸ ਦੇ ਦੋਸ਼ ਹੈ ਜਿਹੜੇ ਰਣਜੀਤ ਸਿੰਘ ਤੇ ਲੱਗਦੇ ਆ ਅਤੇ ਉਸ ਚਿੱਠੀ ਵਿੱਚ ਵੱਡੇ ਖੁਲਾਸੇ ਹੋਏ ਸੀ ਕਿ ਕਿਵੇਂ ਮਹਿਲਾਵਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਕਿਵੇਂ ਉਹਨਾਂ ਨੂੰ ਬਹਿਗਲਾ ਕੇ ਉਹਨਾਂ ਦੇ ਨਾਲ ਜਿਹੜੇ ਆ ਗਲਤ ਜਿਹੜੇ ਆ ਕੰਮ ਕੀਤੇ ਜਾਂਦੇ ਆ। ਤਾਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜਾ ਵੱਡਾ ਐਕਸ਼ਨ ਹੁੰਦਾ, ਵੱਡੀ ਕਾਰਵਾਈ ਕਰ ਦਿੱਤੀ ਜਾਂਦੀ ਹੈ ਤੇ ਵੱਡਾ ਕਤਲਕਾਂਡ ਹੁੰਦਾ ਦਸ ਜੁਲਾਈ ਦੋ ਹਜ਼ਾਰ ਦੋ ਨੂੰ। ਤਾਂ ਦੋ ਦਸ ਜੁਲਾਈ ਦੋ ਹਜ਼ਾਰ ਦੋ ਨੂੰ ਹਰਿਆਣਾ ਦੇ ਕੁਰੂਕਸ਼ੇਤਰ ਦੇ ਖਾਨਪੁਰ ਕੋਲਿਆਣ ਪਿੰਡ ਵਿੱਚ ਜਿਹੜੀ ਆ ਗੋਲੀ ਮਾਰੀ ਜਾਂਦੀ ਆ ਰਣਜੀਤ ਸਿੰਘ ਨੂੰ ਅਤੇ ਰਣਜੀਤ ਸਿੰਘ ਦੇ ਮਾਮਲੇ ਵਿੱਚ ਹੀ ਜਿਹੜੀ ਆ ਸੁਪਰੀਮ ਜਿਹੜਾ ਇਹ ਮਾਮਲਾ ਜਿਹੜਾ ਜਿਹੜਾ ਕੋਰਟ ਵਿੱਚ ਪਹੁੰਚਦਾ ਅਤੇ ਕੋਰਟ ਵਿੱਚ ਜਾਣ ਤੋਂ ਪਹਿਲਾਂ ਹੀ ਜਿਹੜੇ ਆ ਇਸ ਦੇ ਪੀੜਤ ਸਨ ਉਹਨਾਂ ਵੱਲੋਂ, ਜਿਹੜੇ ਰਣਜੀਤ ਸਿੰਘ ਦੇ ਸਮਰਥਕ ਸਨ ਜਾਂ ਪਰਿਵਾਰਕ ਮੈਂਬਰ ਸਨ, ਉਹਨਾਂ ਵੱਲੋਂ ਸੀਬੀਆਈ ਦੀ ਮੰਗ ਕੀਤੀ ਜਾਂਦੀ ਹੈ ਕਿ ਸੀਬੀਆਈ ਦੀ ਜਾਂਚ ਕੀਤੀ ਜਾਵੇ, ਸੀਬੀਆਈ ਵੱਲੋਂ ਜਾਂਚ ਕਰਕੇ ਇਸ ਦਾ ਜਿਹੜਾ ਅਸਲ ਸੱਚ ਜਿਹੜਾ ਸਾਹਮਣੇ ਲਿਆਂਦਾ ਜਾਵੇ। ਤਾਂ ਸੀਬੀਆਈ ਵੱਲੋਂ ਇਸ ਮਾਮਲੇ ਤੇ ਜਾਂਚ ਪੜਤਾਲ ਕੀਤੀ ਜਾਂਦੀ ਆ ਅਤੇ ਇਸ ਦੇ ਚੱਲਦਿਆਂ ਹੀ ਜਾਂਚ ਪੜਤਾਲ ਹੁੰਦੀ ਹੈ ਤੇ ਜਾਂਚ ਪੜਤਾਲ ਵਿੱਚ ਸਾਹਮਣੇ ਆਂਦਾ ਹੈ ਕਿ ਡੇਰਾ ਸਿਰਸਾ ਮੁਖੀ ਅਤੇ ਚਾਰ ਹੋਰ ਇਸ ਮਾਮਲੇ ਵਿੱਚ ਦੋਸ਼ੀ ਨੇ। ਤਾਂ ਸੀਬੀਆਈ ਅਦਾਲਤ ਵੱਲੋਂ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਤਾਂ ਇਸੇ ਸਜ਼ਾ ਦੇ ਮਾਮਲੇ ਵਿੱਚ ਡੇਰਾ ਦੇ ਜਿਹੜੇ ਵਕੀਲ ਸੀ, ਡੇਰਾ ਸਿਰਸਾ ਮੁਖੀ ਦੇ ਵਕੀਲ ਸਨ, ਉਹ ਹਾਈ ਕੋਰਟ ਪਹੁੰਚਦੇ ਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਾਈ ਜਾਂਦੀ ਹੈ, ਪਟੀਸ਼ਨ ਪਾਈ ਜਾਂਦੀ ਹੈ। ਤਾਂ ਉਸ ਤੇ ਹਾਈ ਕੋਰਟ ਦਾ ਫੈਸਲਾ ਬੀਤੀ ਅਠਾਈ ਮਈ ਨੂੰ ਆਉਂਦਾ ਹੈ ਅਤੇ ਅਠਾਈ ਮਈ ਨੂੰ ਫੈਸਲਾ ਜਿਹੜਾ ਪਲਟ ਦਿੱਤਾ ਜਾਂਦਾ ਹੈ। ਤਾਂ ਸੀਬੀਆਈ ਅਦਾਲਤ ਦਾ ਫੈਸਲਾ ਜਿਹੜਾ ਉਹ ਪਲਟਿਆ ਜਾਂਦਾ ਹੈ ਤੇ ਹਾਈ ਕੋਰਟ ਉਸ ਮਾਮਲੇ 'ਚ ਬਰੀ ਹੈ ਜਿਹੜਾ ਉਹ ਰਾਮ ਰਹੀਮ ਨੂੰ ਕਰ ਦਿੱਤਾ ਜਾਂਦਾ ਹੈ ਤੇ ਚਾਰ ਹੋਰ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਵੀ ਬਰੀ ਕੀਤਾ ਜਾਂਦਾ ਹੈ। ਤੇ ਇਸੇ ਦੇ ਚੱਲਦਿਆਂ ਇਸ ਮਾਮਲੇ ਨੂੰ ਲੈ ਕੇ ਹੀ ਜਿਹੜੇ ਪੀੜਤ ਨੇ, ਜਿਹੜਾ ਰਣਜੀਤ ਸਿੰਘ ਦਾ ਪਰਿਵਾਰ ਹੈ, ਉਹ ਸੁਪਰੀਮ ਕੋਰਟ ਪਹੁੰਚਦਾ ਤੇ ਸੁਪਰੀਮ ਕੋਰਟ ਵਿੱਚ ਜਿਹੜੀ ਆ ਪਟੀਸ਼ਨ ਦਾਇਰ ਹੁੰਦੀ ਹੈ, ਤਾਂ ਅਠਾਈ ਮਈ ਤੋਂ ਲਾ ਕੇ ਹੁਣ ਤੱਕ ਦਾ ਸਮਾਂ ਜਿਹੜਾ ਪਟੀਸ਼ਨ ਜਿਹੜੀ ਆ ਦਾਇਰ ਹੋਈ ਆ ਉਸ ਦੇ ਸਮੇਂ ਦਰਮਿਆਨ ਹੀ, ਅਤੇ ਹੁਣ ਸੁਪਰੀਮ ਕੋਰਟ ਨੇ ਇਸ ਤੇ ਸਖਤ ਨੋਟਿਸ ਲੈਂਦਿਆਂ ਜਾਂਚ ਦੇ ਹੁਕਮ ਦੇ ਦਿੱਤੇ ਨੇ। ਤਾਂ ਸੁਪਰੀਮ ਕੋਰਟ ਇਸ ਮਾਮਲੇ ਦੀ ਹੁਣ ਖੁਦ ਜਾਂਚ ਕਰੇਗਾ ਤੇ ਮੁਸ਼ਕਲਾਂ ਡੇਰਾ ਮੁਖੀ ਰਾਮ ਰਹੀਮ ਦੀਆਂ ਵੱਧ ਸਕਦੀਆਂ ਨੇ। ਤਾਂ ਸੌਦਾ ਸਾਧ ਮੰਨਿਆ ਜਾਂਦਾ ਹੈ ਅਤੇ ਇਹ ਜੋ ਵੱਖ-ਵੱਖ ਜਿਹੜੇ ਦੋਸ਼ ਲੱਗੇ ਉਹਨਾਂ ਤੇ ਕਿ ਕਿਵੇਂ ਸਾਧਵੀਆਂ ਨੂੰ ਹਵਸ ਦਾ ਸ਼ਿਕਾਰ ਬਣਾਇਆ ਗਿਆ ਅਤੇ ਵੀਹ ਸਾਲ ਦੀ ਜਿਹੜੀ ਸਜ਼ਾ ਤੱਕ ਉਸ ਨੂੰ ਇਸ ਜਿਹੜਾ ਰੇਪ ਕੇਸ ਆ ਉਸ ਵਿੱਚ ਹੋਈ ਵੀ ਆ। ਤੇ ਉਸੇ ਦੇ ਚੱਲਦੇ ਜੇਕਰ ਦੇਖਿਆ ਜਾਵੇ ਕਿ ਮਾਮਲਾ ਇੱਕ ਜਿਹੜਾ ਹੱਤਿਆ ਦਾ ਵੀ ਹੁੰਦਾ, ਕਤਲ ਕਾਂਡ ਦਾ ਵੀ ਹੁੰਦਾ ਹੈ, ਜੋ ਕਿ ਰਣਜੀਤ ਸਿੰਘ ਕਤਲ।